ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਦਿਨ ਦੁੱਗਣੀ ਰਾਤ ਚੌਗੁਣੀ ਤੁਹਾਡੀ ਤਰੱਕੀ ਬਖਸ਼ੇ, ਸਭ ਨੂੰ ਉਮਰਾਂ ਲੰਮੀਆਂ ਕਰੇ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਹਰੇਕ ਸਮੇਂ ਚ ਬਾਈਕ ਬਾਈਕ ਬਰਕਤ ਪਾਵੇ। ਆਓ ਜੀ, ਅਸੀਂ ਤੁਹਾਨੂੰ ਇਸ ਵਿਸ਼ੇ ਤੇ ਦੱਸ ਰਹੇ ਹਾਂ ਵੀ ਅਸੀਂ ਕਿੱਦਾਂ ਅਸੀਂ ਕੰਮ ਕਰ ਰਹੇ ਹਾਂ ਦੋਨੇ ਜੀ, ਵੀ ਕਿਵੇਂ ਘਰ ਦਾ ਅਸੀਂ ਚਾਲਾ ਚਲਾ ਸਕਦੇ ਹਾਂ, ਕਿਵੇਂ ਅਸੀਂ ਆਪਦਾ ਟਾਈਮ ਪਾਸ ਕਰਕੇ ਵਧੀਆ, ਯਾਨੀ ਕਿ ਉਵੇਂ ਨਹੀਂ ਗਾ, ਪਰ ਇਸ ਤਰ੍ਹਾਂ ਕਰਕੇ ਹੁਣ ਤੁਹਾਨੂੰ ਤੁਹਾਨੂੰ ਵਿਖਾ ਰਹੇ ਹਾਂ ਵੀ ਅਸੀਂ ਕਿੱਦਾਂ ਸਫਾਈ ਕਰਦੇ ਹਾਂ, ਕਿੱਦਾਂ ਅਸੀਂ ਕੰਮ ਕਰ ਰਹੇ ਹਾਂ ਘਰ ਦੇ ਵਿੱਚ, ਕਿੱਦਾਂ ਅਸੀਂ ਬੱਚਿਆਂ ਨੂੰ ਸੰਭਾਲਦੇ ਹਾਂ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸ ਰਹੇ ਹਾਂ। ਆਹ ਦੇਖੋ ਜੀ, ਬਹੁਤ ਵਧੀਆ, ਯਾਨੀ ਕਿ ਬਾਹਲਾ ਨਹੀਂ ਨਾ, ਇਸ ਹੌਲੀ ਹੌਲੀ ਤਰੀਕੇ ਦੇ ਨਾਲ ਇਹਨੂੰ ਐਂ ਕਰੀ ਜਾਣਾ, ਨਹੀਂ ਦਬਾਣਾ ਨਹੀਂ, ਹੌਲੀ ਹੌਲੀ ਕਰਨਾ ਨਹੀਂ ਕਰਦੇ ਇਹਨੂੰ। ਦੇਖੋ, ਇਸ ਤਰ੍ਹਾਂ ਜੀ ਹੌਲੀ ਹੌਲੀ ਜਿੱਦਾਂ ਵੀ ਯਾਨੀ ਕਿ ਅਸੀਂ ਰਹਿ ਪਾਸ ਨਾਲ, ਜੇ ਕਿਤੇ ਡਿਊਟੀ ਇਹ ਸਾਂਭ ਲੈਂਦੇ ਆ, ਕਿਤੇ ਅਸੀਂ ਸਾਂਭ ਲੈਂਦੇ ਹਾਂ, ਵੀ ਯਾਨੀ ਕਿ ਰਲ ਮਿਲ ਕੇ ਟਾਈਮ ਪਾਸ ਬਹੁਤ ਵਧੀਆ ਹੀ ਹੁੰਦਾ, ਨਾਲੇ ਜੀ ਲੱਗਦਾ। ਦੇਖੋ, ਤੁਸੀਂ ਆਪ ਹੀ ਦੇਖੋ, ਕਿੰਨਾ ਕੰਮ ਸੌਖਾ ਹੈ ਜੀ। ਕੋਈ ਖਾਸਾ ਜ਼ੋਰ ਨਹੀਂ ਲੱਗਦਾ ਇਹਦੇ ਤੇ, ਬਸ ਦਬਾਉਣਾ ਹੀ, ਇਸ ਕੱਪੜੇ ਨੂੰ ਦਬਾਈ ਰੱਖਣਾ, ਇਹਨੂੰ ਐਂ ਹੌਲੀ ਹੌਲੀ ਤੁਰੇ ਜਾਣਾ। ਦੇਖੋ, ਥੱਲੇ ਵੀ ਸਫਾਈ ਬਹੁਤ ਵਧੀਆ ਸਾਫ਼ ਆਉਂਦੀ ਹੈ। ਦੇਖੋ ਜੀ, ਇੱਕ ਪਾਸੇ ਉਹਨਾਂ ਨੂੰ ਕਰੋ ਕੈਮਰਾ ਇਸ ਤਰ੍ਹਾਂ ਕਰਕੇ ਇਹਨੂੰ ਇਹ ਸਾਈਡ ਤੇ ਹੋ ਜਾਏਗਾ।
ਦੇਖੋ ਜੀ, ਵਧੀਆ ਵਧੀਆ ਤਰੀਕੇ ਦੇ ਨਾਲ ਚੱਲ ਰਿਹਾ ਜੀ ਕੰਮ। ਸਾਡੇ ਸਾਡੇ Zindagi zindabad ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਬਹੁਤ ਬਹੁਤ ਧੰਨਵਾਦ। ਇੰਨਾ ਹੀ ਤੁਹਾਨੂੰ ਅਜੇ ਆਈਟਮ ਦਿਖਾ ਰਹੇ, ਬਾਅਦ ਚ ਦੱਸਾਂਗੇ। ਕਾਟੇ ਨੂੰ ਦੁਬਾਰਾ ਤਾਂ ਨਾ ਕੀ ਬੋਲਣਾ?
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਵਧੀਆ ਹੀ ਹੋਵੋਗੇ, ਅਸੀਂ ਵੀ ਵਧੀਆ ਏ। Zindagi zindabad ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ। ਅਸੀਂ ਤੁਹਾਡੇ ਸਾ- ਅਹ ਸਾਥ ਰਵਾਂਗੇ। ਤੁਸੀਂ ਸਾ- ਅਸੀਂ ਤੁਹਾਡੇ ਸਾਥ ਨਾਲ ਹੀ ਅੱਗੇ ਵਧ ਸਕਦੇ ਹਾਂ। ਤੁਸੀਂ ਸਾਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। Thank you.
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਆ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। Zindagi zindabad ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਤੁਹਾਡੀ ਸਪੋਰਟ ਨਾਲ ਹੀ ਅੱਗੇ ਵਧ ਸਕਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਧੰਨਵਾਦ ਜੀ।